ਪਿਛਲੇ ਮਹੀਨੇ ਆਈਆਂ ਬਰਸਾਤਾਂ ਨਾਲ ਆਏ ਹੜ੍ਹਾਂ ਕਾਰਨ ਸਬਜ਼ੀ ਤੇ ਫਲ ਫਰੂਟ ਦੇ ਵਪਾਰੀਆਂ ਨੂੰ ਬਹੁਤ ਵੱਡੇ ਮੰਦੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਸਬਜ਼ੀ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਨੇ ਕਿਹਾ ਕਿ ਅੱਜਕੱਲ੍ਹ ਸ਼ਿਮਲੇ ਤੋਂ ਸਬਜ਼ੀ, ਹਿਮਾਚਲ ਤੋਂ ਸੇਬ, ਡੇਰਾ ਬਾਬਾ ਨਾਨਕ ਤੇ ਅਜਨਾਲਾ ਤੋਂ ਗੋਭੀ ਆਉਂਦੀ ਸੀ, ਪਰ ਬਰਸਾਤਾਂ ਦੇ ਹੜ੍ਹਾਂ ਦੀ ਮਾਰ ਕਾਰਨ ਇਹਨਾਂ ਸਾਰੀਆਂ ਸਬਜ਼ੀਆਂ ਤੇ ਫਸਲਾਂ ਨੂੰ ਹੋਏ ਨੁਕਸਾਨ ਕਾਰਨ ਬਾਜ਼ਾਰ ਵਿੱਚ ਬਹੁਤ ਘੱਟ ਆ ਰਹੀਆਂ ਹਨ ਤੇ ਜੋ ਵੀ ਆ ਰਹੀਆਂ ਹਨ, ਉਹਨਾਂ ਦਾ ਮਿਆਰੀ ਹਾਲਾਤ ਵੀ ਬਹੁਤ ਮਾੜੇ ਹਨ, ਜਿਸ ਕਰਕੇ ਉਹ ਬਹੁਤ ਹੀ ਸਸਤੇ ਰੇਟ ਤੇ ਵਿਕ ਰਹੀਆਂ ਹਨ ਅਤੇ ਵਪਾਰੀਆਂ, ਰੇਹੜੀ ਫੜੀਆਂ ਤੇ ਪੱਲੇਦਾਰਾਂ ਨੂੰ ਇਹਨਾਂ ਵਜ੍ਹਾ ਨਾਲ ਇਸ ਦਾ ਖਮਿਆਜਾ ਭੁਗਤਣਾ ਪੈ ਰਿਹਾ ਹੈ।
ਪੋਜੀਸ਼ਨ ਇਹ ਕਿ ਜਿਹੜੇ ਇਹ ਹੜ੍ਹ ਆਏ ਨੇ ਤੇ ਇਹ ਸ਼੍ਰੀਨਗਰ ਹਾਈਵੇ, ਹਿਮਾਚਲ ਦਾ ਰਸਤਾ ਬੰਦ ਹੋਣ ਕਰਕੇ ਜਿਹੜਾ ਮਾਲ ਦੀ ਅਰਾਈਵਲ ਬਹੁਤ ਜ਼ਿਆਦਾ ਘਟੀ ਔਰ ਮਾਲ ਜਿਹੜਾ ਖਰਾਬ ਹੋ ਕੇ ਬਹੁਤਾ ਆਇਆ। ਤੁਸੀਂ ਦੇਖਿਆ ਹੋਣਾ ਰੇਹੜੀਆਂ ਦੇ ਉੱਤੇ ਜਿਹੜਾ 2 ਨੰਬਰ 'ਚ ਆ, 10-15 ਰੁਪਏ ਕਿਲੋ ਹੋਕਾ ਮਾਰ ਕੇ ਲੋਕੀ ਵੇਚਦੇ ਨੇ। ਕੁਛ ਜਿਹੜੀ ਫਸਲ ਬਚੀ ਹੈ ਚੰਗਾ, ਉਹ ਤੇ ਬਾਜ਼ਾਰ ਠੀਕ ਵਿਕ ਜਾਂਦੀ ਹੈ। ਬਾਕੀ ਬਹੁਤੀ ਮਾਰ ਪਈ ਐਤਕੀ, 5-5 ਦਿਨ ਗੱਡੀਆਂ ਨਹੀਂ ਪਹੁੰਚੀਆਂ, 10-10 ਦਿਨ ਗੱਡੀਆਂ ਨਹੀਂ ਪਹੁੰਚੀਆਂ। ਇਹੋ ਜਿਹਾ ਮਾਲ ਵੀ ਆਇਆ ਜਿਹੜਾ ਸੁੱਟਣਾ ਪਿਆ ਸਾਨੂੰ। ਤੁਸੀਂ ਹੁਣ ਵੀ ਦੇਖ ਰਹੇ ਹੋ, ਨੈਸ਼ਨਲ ਟੀਵੀ ਦਿਖਾ ਰਹੇ ਨੇ ਕਿ ਪਿਆਜ਼ ਲੋਕੀ ਨਹਿਰਾਂ 'ਚ ਰੋੜ੍ਹਨ ਡਏ ਨੇ। ਉਹਦਾ ਕਾਰਨ ਇਹ ਕਿ ਪਿਆਜ਼ ਦੀ ਪੋਜੀਸ਼ਨ ਇੱਥੇ ਜਿਹੜੀ ਹੈ, 8 ਰੁਪਏ ਤੋਂ ਲੱਗ ਕੇ ਤੇ 15 ਰੁਪਏ ਤੱਕ ਹੈ। ਚੰਗਾ ਪਿਆਜ਼ ਤੇ ਵਿਕ ਜਾਂਦਾ ਤੇ ਮਾੜਾ ਪਿਆਜ਼ ਜਿਹੜਾ ਉਹ 4-5 ਰੁਪਏ ਕਿਲੋ ਦਾ ਕਿਰਾਇਆ, ਹੋਰ ਖਰਚੇ ਪੈਂਦੇ ਨੇ ਤੇ ਕੋਈ ਇੱਥੇ ਭੇਜਦਾ ਵੀ ਹੈ ਜਿਹੜਾ, ਉਹਦੇ ਪੱਲੇ ਕੁਝ ਨਹੀਂ ਪੈਂਦਾ। ਤੁਸੀਂ ਵੇਖੋ, ਥਾਂ ਥਾਂ ਤੇ ਪਿਆਜ਼ ਦੇ ਢੇਰ ਲਾ ਕੇ ਲੋਕੀ ਗਲਿਆ ਕੱਢਣ ਡਏ ਨੇ, ਦੂਜਾ ਕੱਢਣ ਡਏ ਨੇ। ਦੂਸਰਾ ਡੇਰੇ ਬਾਬੇ ਨਾਨਕ ਦੀ ਬਹੁਤ ਅਰਾਈਵਲ ਤਗੜੀ ਹੁੰਦੀ ਸੀ ਗੋਭੀ ਦੀ, ਜਿਹੜੀ ਬਿਲਕੁਲ ਹੀ ਖਤਮ ਹੋ ਗਈ। ਇੱਕ ਦਾਣਾ ਨਹੀਂ ਡੇਰੇ ਬਾਬਾ ਨਾਨਕ ਦੀ ਗੋਭੀ ਆਈ। ਉਸ ਤੋਂ ਇਲਾਵਾ ਹਿਮਾਚਲ 'ਚੋਂ ਇਹਨਾਂ ਦਿਨਾਂ 'ਚ ਮਟਰ, ਫਰਾਂਸ ਬੀਨ, ਸ਼ਿਮਲਾ ਮਿਰਚ ਬਹੁਤ ਆਉਂਦੀ ਸੀ, ਜਿਹੜੀ ਬਿਲਕੁਲ ਹੀ ਨਹੀਂ ਆ ਰਹੀ। ਜੇ ਕੋਈ ਆ ਵੀ ਰਹੀ ਹੈ ਤੇ ਉਹਦਾ ਨਾ ਕੋਈ ਰੰਗ ਤੇ ਨਾ ਰੂਪ ਤੇ ਨਾ ਵੇਖਣ 'ਚ ਚੰਗੀ। ਉਹਦਾ ਕਾਰਨ ਹੈ ਬਾਰਿਸ਼ ਓਵਰ ਪਈ, ਇਹਨੇ ਬਹੁਤ ਨੁਕਸਾਨ ਕੀਤਾ। ਇਹਦੇ 'ਚ ਆੜ੍ਹਤੀਆਂ ਤੇ ਲਾਸ ਹੈ ਹੀ ਹੈ ਵੇ, ਸਾਡੇ ਪੱਲੇਦਾਰਾਂ ਨੂੰ ਵੀ ਲਾਸ, ਸਰਕਾਰੀ ਰੈਵਨਿਊ ਨੂੰ ਵੀ ਲਾਸ। ਇਹ ਬਹੁਤ ਹੀ ਵੱਡਾ ਜਿਹੜਾ ਮਾੜਾ ਸਾਲ ਆੜ੍ਹਤੀਆਂ ਵਾਸਤੇ, ਖਾਸ ਕਰਕੇ ਆਹ ਜਿਹੜੇ 2 ਮਹੀਨੇ ਬਹੁਤ ਮਾੜੇ ਆੜ੍ਹਤੀਆਂ ਵਾਸਤੇ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ ਤੇ ਮੈਂ ਅੱਜ ਆਇਆ ਹਾਂ ਸਬਜ਼ੀ ਮੰਡੀ ਤੇ ਇੱਥੋਂ ਦੇ ਸਬਜ਼ੀ ਮੰਡੀ ਦੇ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਚਰਨਜੀਤ ਸਿੰਘ ਬਤਰਾ ਜੀ, ਇਹਨਾਂ ਨੇ ਕਿਹਾ ਹੈ ਕਿ ਇਸ ਵਾਰੀ ਬਰਸਾਤਾਂ ਕਾਰਨ ਵਪਾਰੀਆਂ ਦਾ ਤੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਤੇ ਜਿਹੜੀਆਂ ਫਸਲਾਂ ਅੱਜ ਕੱਲ੍ਹ ਹਿਮਾਚਲ 'ਚੋਂ ਆ ਰਹੀਆਂ ਸਨ, ਜਿਵੇਂ ਕਿ ਸੇਬ, ਸ਼ਿਮਲਾ ਮਿਰਚ ਜਾਂ ਹੋਰ, ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੈ ਤੇ ਉਹ ਬੜੀ ਦੂਰ ਦੇਰ ਤੱਕ ਸਬਜ਼ੀ ਮੰਡੀ ਪਹੁੰਚਦੀਆਂ ਹਨ, ਜਿਸ ਕਰਕੇ ਵਪਾਰੀਆਂ ਨੂੰ ਇੱਥੇ ਬਹੁਤ ਨੁਕਸਾਨ ਹੋ ਰਿਹਾ ਹੈ। ਇਹਨਾਂ ਨੇ ਇਹ ਵੀ ਕਿਹਾ ਹੈ ਕਿ ਹੋਰ ਵੀ ਸਬਜ਼ੀਆਂ, ਜਿਵੇਂ ਕਿ ਗੋਭੀ ਅੱਜ ਕੱਲ੍ਹ ਅਜਨਾਲਾ ਤੋਂ ਆਉਂਦੀ ਸੀ, ਬੜੀ ਸਸਤੀ ਵਿਕਦੀ ਸੀ ਤੇ ਬੜੀ ਲੋਕੀ ਇਹਦੀ ਮੰਗ ਸੀ, ਪਰ ਬਰਸਾਤਾਂ ਕਾਰਨ ਉੱਧਰ ਵੀ ਹੜ੍ਹ ਆਏ ਹੋਏ ਹਨ ਤੇ ਉਹ ਗੋਭੀ ਵੀ ਨਹੀਂ ਆ ਰਹੀ। ਇਸ ਕਰਕੇ ਵਪਾਰੀਆਂ ਨੂੰ ਤੇ ਦੁਕਾਨਦਾਰਾਂ ਨੂੰ, ਫੜੀਆਂ ਵਾਲਿਆਂ ਨੂੰ, ਪੱਲੇਦਾਰਾਂ ਨੂੰ, ਸਾਰਿਆਂ ਨੂੰ ਹੀ ਮੰਦੇ ਦੀ ਮਾਰ ਝੱਲਣੀ ਪੈ ਰਹੀ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।